ਤਿੰਨ ਲੜਕੇ ਜਿਹੜੇ ਆ ਉਹ ਮੋਟਸਾਂ ਤੇ ਆ ਰਹੇ ਸੀ ਤੇ ਉਹ ਐਕਸੀਡੈਂਟ ਹੋਇਆ ਜਿਹੜਾ ਇੱਕ ਫਰਦਰ ਕੋਈ ਗੱਡੀ ਜਾ ਰਹੀ ਸੀ ਇਹ ਕਾਫੀ ਸਪੀਡ 'ਚ ਹੀ ਲੜਕੇ ਕੋਈ ਐਕਸੀਡੈਂਟ ਹੋਣ ਕਰ ਮ ਜਿਹੜਾ ਇੱਕ ਲੜਕਾ ਜਿਹੜਾ ਉਹ ਨਾਚਰਲ ਪ੍ਰਦੇਸ਼ ਦਾ ਨੰਗਰਾਮ ਮਾਮਾ ਸਾਨਾਫੋ ਨੰਗਰਾਮ ਕਾਲੇ ਇਹ ਉਹ ਨਾਚਰਲ ਪ੍ਰਦੇਸ਼ ਦਾ ਇਹਦੀ ਜਿਹੜੀ ਆ ਦੌਰਾਨ ਨੇ ਲਾਜ ਜਿਹੜੀ ਡੈਥ ਹੋ ਗਈ ਸੀ ਗੁਵਾੜਾ ਜੁਲੰਦਰੋਂ ਨੈਸ਼ਨਲ ਹਾਈਵੇ ਤੇ ਚਿਹੜੂਦ ਨੇਰੀ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ ਜਿੱਥੇ ਇੱਕ ਅਨਪਛਾਤੀ ਵਾਹਨ ਦੀ ਲਪੇਟ ਦੇ ਵਿੱਚ ਆਉਣ ਕਰਕੇ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਮ੍ਰਿਤਕ ਦੀ ਪਛਾਣ ਨਗਰਾਮ ਮਾਮਾ ਪੁੱਤਰ ਨਗਰਾਮ ਕਾਲੀ ਵਾਸੀ ਅਰੁਣਾਚਲ ਪ੍ਰਦੇਸ਼ ਵਸੋ ਹੋਈ ਹੈ ਤੇ ਮਾਮਲੇ ਸਬੰਧੀ ਜਾਣਕਾਰੀ ਦੰਦਿਆਂ ਡੀਐਸਪੀ ਫਗਵਾੜਾ ਭਾਰਤਪੁਸ਼ ਨੇ ਦੱਸਿਆ ਕਿ ਤਿੰਨ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਹਾਈਵੇ ਤੋਂ ਲੰਘ ਰਹੇ ਸਨ ਤੇ ਜਦੋਂ ਚਿਹੜੂ ਦੇ ਨੇੜੇ ਉਹਨਾਂ ਦੀ ਮੋਟਰਸਾਈਕਲ ਦੀ ਇੱਕ ਅਣਪਛਾਤੀ ਵਾਹਨ ਦੇ ਨਾਲ ਟੱਕਰ ਹੋ ਗਈ ਤੇ ਟੱਕਰ ਇੰਨੀ ਭਿਆਨਕ ਸੀ ਕਿ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਪੁਲਿਸ ਨੇ ਬੋਲੋ ਮ੍ਰਿਤਕ ਦੇ ਪਰਿਵਾਰਿਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਤੇ ਹੋਰ ਇਸ ਸੰਬੰਧਿਤ ਜਾਣਕਾਰੀ ਦੰਦਿਆਂ ਡੀਐਸਪੀ ਫਗਵਾੜਾ ਦਾ ਕੀ ਕੁਝ ਕਹਿਣਾ ਹੈ ਆਓ ਸੁਣਦੀਆਂ ਫਗਵਾੜਾ نیوز ਦੇ ਕੈਮਰਾਮੈਨ ਜੈ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੇ ਦੀ ਰਿਪੋਰਟ ਅਣੀ ਡਿਫਟ ਤੋਂ ਵੀ ਇੱਕ ਐਕਸੀਡੈਂਟ ਹੋਇਆ ਦੇਰ ਰਾਤ ਉਹਦੀ ਜਾਣਕਾਰੀ ਦਿਓ ਕੀ ਮਾਮਲਾ ਸਾਰਾ ਹੁਣ ਤੱਕ ਸਾਹਮਣੇ ਆਇਆ ਕੱਲ ਇਵਨਿੰਗ ਐਲਪੀਯੂ ਤੋਂ ਥੋੜਾ ਜਿਹਾ ਪਿਛਲੀ ਸਾਈਡ ਦੇ ਉੱਤੇ ਟੁਵਾਰਡਸ ਜਲੰਧਰ ਇੱਕ ਐਕਸੀਡੈਂਟ ਹੋਇਆ ਸੀ ਤੇਨ ਲੜਕੇ ਜਿਹੜੇ ਆ ਮੋਟਰਸਾਈਕਲ ਤੇ ਆ ਰਹੇ ਸੀ ਤੇ ਉਹ ਐਕਸੀਡੈਂਟ ਹੋਇਆ ਜਿਹੜਾ ਇੱਕ ਫਰਦਰ ਕੋਈ ਗੱਡੀ ਜਾ ਰਹੀ ਸੀ ਇਹ ਕਾਫੀ ਸਪੀਡ 'ਚ ਹੀ ਲੜਕੇ ਉਹ ਐਕਸੀਡੈਂਟ ਹੋਣ ਕਰਕੇ ਜਿਹੜਾ ਇੱਕ ਲੜਕਾ ਆ ਜਿਹੜਾ ਉਹ ਨਾਚਰਲ ਪ੍ਰਦੇਸ਼ ਦਾ ਨੰਗਰਾਮ ਮਾਮਾ ਸਾਨਾਫੋ ਨੰਗਰਾਮ ਕਾਲੀ ਇਹ ਉਹ ਨਾਚਰਲ ਪ੍ਰਦੇਸ਼ ਦਾ ਇਹਦੀ ਜਿਹੜੀ ਆ ਦੌਰਾਨ ਇਹ ਲਾਸ਼ ਜਿਹੜੀ ਡੈਥ ਹੋ ਗਈ ਸੀ ਤੇ ਜਿਹੜੀ ਬੰਦੀ ਕਾਰਵਾਈ ਹੈ 174 ਦੀ ਆ ਉਹ ਕੀਤੀ ਜਾ ਰਹੀ ਆ ਤੇ ਲਾਸ਼ ਜਿਹੜੀ ਵਾਰਸਾਂ ਦੇ ਵੱਲ ਕੀਤੀ ਆ ਲੱਗਾ ਕਿ ਦੇ ਵਿੱਚ ਸਾਹਮਣੇ ਐ ਨਹੀਂ ਕੁਝ ਜਿੰਨਾ ਜੋ ਵੀ ਮੌਕੇ ਤੇ ਤਸਦੀਕ ਕਰਨ ਤੇ ਪਤਾ ਲੱਗਾ ਕਿ ਕਾਫੀ ਤੇਜ਼ ਆ ਰਹੇ ਸੀ ਫਰਦਰ ਕੋਈ ਜਿਹੜਾ ਕੋਈ ਵਹੀਕਲ ਕੋਈ ਕਾਰ ਜਾਂ ਕੋਈ ਆਪਣਾ ਥਾਰ ਗੱਡੀ ਸੀ ਸ਼ਾਇਦ ਉਹ ਅਜੇ ਆਪਣਾ ਇਨਵੈਸਟੀਗੇਟ ਕਰ ਰਹੇ ਹਨ ਪਰ ਫਿਲਹਾਲ ਇਹਦੇ ਪੇਰੈਂਟਸ ਵੀ ਕਹਿ ਰਹੇ ਆ ਕਿ ਸਾਡੇ ਬੱਚਿਆਂ ਦਾ ਕਸੂਰਾ ਮੌਕੇ ਦੀ ਜਿਹੜੀ ਐਵੀਡੈਂਸ ਜਿਹੜੀ ਇਕੱਠੀ ਕੀਤੀ ਗਈ ਆ ਨਾ ਮੌਕੇ ਦੇ ਜਿਹੜੇ ਗਵਾਹ ਆ ਉਹ ਵੀ ਇਹ ਦੱਸ ਰਹੇ ਕਿ ਰੈਸ਼ਲੀ ਡਰਾਈਵ ਕਰ ਰਹੇ ਸੀ ਤੇ ਇਹਨਾਂ ਦੀ ਹੀ ਨਿਗਹਿਲੀ ਕਰਕੇ ਜਿਹੜਾ ਐਕਸੀਡੈਂਟ ਹੋਇਆ ਇਸ ਕਰਕੇ ਸਤਤ ਅਧਿਕਾਰੀਆਂ ਵੱਲ ਚਲੰਗੇ